ਵੀਡੀਓ ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣਾ ਦਿਨ ਹੈਗਾ ਛੇਵਾਂ, ਛੇਵਾਂ ਦਿਨ ਤੁਹਾਨੂੰ ਪਤਾ ਲੱਗ ਗਿਆ ਵੀ ਕਾਹਦੇ ਮੈਂ ਕਿਵੇਂ ਹੋਇਆਗਾ। ਛੇਵਾਂ ਦਿਨ ਆਪਣਾ ਲਾਲਾ ਵੀ ਵਿੱਚ ਦੋ ਤਾਂ ਬਿਜਲੀ ਵਾਲੇ ਦਿਨ ਹੋ ਗਏ ਤੇ ਇੱਕ ਦਿਨ ਆਪਣੀ ਮਸ਼ੀਨ ਖਰਾਬ ਹੋ ਗਈ ਤੇ ਆਪਣਾ ਦਿਨ ਤਾਂ 3.5 ਲੱਗੇ ਨੇ। 3.5 ਦਿਨਾਂ ਦੇ ਹਿਸਾਬ ਨਾਲ ਅੱਜ ਤੁਹਾਨੂੰ ਦਿਖਾ ਦਿੰਦਾ, ਸੱਤ ਤੇ ਆ ਗਏ ਸੀ। ਸੱਤ ਜਾਲ ਜੂਲ ਬੰਨਦਾ ਤੀ ਉਹਦਾ ਤੇ ਅੱਜ ਉਹਦੇ ਮਤਲਬ ਕਿ ਉਹ ਸਾਈਡਾਂ ਲਾਵਾਂਗੇ ਜਿਹੜੀਆਂ ਆਪਣੀਆਂ ਉਹ ਰਹਿੰਦੀਆਂ ਸਾਰੀਆਂ। ਅੱਜ ਸਾਰਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਵੀ ਸਾਡੇ ਨਾਲ ਕਲੋਲ ਹੋ ਗਈ, ਵੱਜ ਰਹੇ ਨੇ 11, ਅਸੀਂ 8 ਵਜੇ ਤੁਰੇ ਤੇ ਘਰੋਂ, ਰਾਹ 'ਚ ਮੋਟਰਸਾਈਕਲ ਖਰਾਬ ਹੋ ਗਿਆ, ਰੋੜ ਕੇ ਲਏ 4-5 ਕਿਲੋਮੀਟਰ ਦੂਰ, ਫਿਰ ਮਿਸਤਰੀ ਕੋਲੇ ਖੜੇ, ਟਾਈਮ ਲੱਗ ਗਿਆ, ਜਿਹਦੇ ਕਰਕੇ ਸਾਨੂੰ 11 ਵੱਜ ਗਏ। ਦੇਖੋ ਜੀ, ਆਪਾਂ ਸਾਰਾ ਤੁਹਾਨੂੰ ਲੱਗਦਾ ਦਿਖਾਵਾਂਗੇ ਸੱਤ, ਠੀਕ ਹੈ ਜੀ। ਅੱਜ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।
ਪੱਟਾ ਤਾਂ ਆਪਾਂ ਦੋਸਤੋ ਆਹ ਲਾ ਤਾ ਸਾਰਾ, ਠੀਕ ਹੈ। ਇਹਦੇ ਵਿੱਚ ਤੁਸੀਂ ਸੋਚ ਰਹੇ ਹੋ ਵੀ ਛੋਟੇ ਵੱਡੇ ਪੀਸ ਕਿਉਂ ਨੇ? ਇਹ ਛੋਟੇ ਵੱਡੇ ਪੀਸ ਨਹੀਂ ਹੈਗੇ, ਜਿੱਥੇ ਪੀਸ 30 ਇੰਚ ਦਾ ਲਾਉਂਦੇ ਵੀ ਉਹ ਥੱਲੋਂ ਹੋਣਾ ਦੇਖੀ ਉਹਦਾ, ਉਹ ਹਿਸਾਬ ਨਾਲ ਰੱਖਿਆ ਹੈਗਾ, ਉਹ ਜ਼ਿਆਦਾ ਹੋਣਾ ਉਹ ਮਤਲਬ ਇਹਦਾ ਜਿਹੜਾ ਹੈਗਾ ਇੱਥੇ ਬਾਦਰਾ ਹੋਊਗਾ ਇਹਦਾ, ਆਹ ਚੀਜ਼ ਤੇ ਇਹ ਢੱਕਿਆ ਜਾਊ, ਕਵਰ ਹੋ ਜਾਊਗਾ। ਇੱਧਰਲਾ ਪੱਟਾ ਥੋੜ੍ਹਾ ਜਿਹਾ ਰਹਿੰਦਾ ਹੈਗਾ। ਤੇ ਰੱਬ ਦੀ ਮਤਲਬ ਕਹਿੰਦੇ ਹੁੰਦੇ ਨਾ, ਗਰਮੀ ਬਾਹਲੀ ਸੀ, ਮੀਂਹ ਪੈਣ ਲਾਤਾ, ਮੀਂਹ ਪਈ ਜਾਂਦਾ ਗਾ। ਹੁਣੀ ਮਤਲਬ 10 ਕੁ ਮਿੰਟ ਹੋਏ ਨੇ ਪੈਂਦੇ ਨੂੰ, ਪਰ ਮੀਂਹ ਪੂਰਾ ਤੇਜ਼। ਤੁਹਾਨੂੰ ਮੈਂ ਹੋਰ ਦਿਖਾ ਦਿੰਦਾ ਸਾਫ਼ ਜਿਹਾ। ਦੇਖੋ ਦੋਸਤੋ, ਮੀਂਹ ਦੇਖੋ, ਮੀਂਹ ਤਾਂ ਵਧੀਆ ਪਾ ਰੱਖਿਆ ਮਾਲਕ ਨੇ, ਠੰਡਾ ਹੋ ਗਈ, ਗਰਮੀ ਬਹੁਤ ਸੀ ਨਾ ਬਈ, ਨਜ਼ਾਰਾ ਲਿਆਤਾ। ਚੱਲ ਦੱਸਿਆ ਵੀ ਉਹ ਕਹਿੰਦੇ 3 ਦਿਨ ਲਗਾਤਾਰ ਮੀਂਹ ਪਊਗਾ, ਰੱਬ ਬਾਕੀ ਪਤਾ ਵੀ ਨਹੀਂ। ਸਾਉਣ ਦਾ ਮਹੀਨਾ ਸੁੱਕਾ ਲੰਘਾਤਾ, ਭਾਦੋ ਗਿੱਲੀ ਲੰਘਾਊ। ਹਾਂਜੀ ਦੋਸਤੋ, ਆਹ ਪੱਟਾ ਲਾਤਾ ਆਪਣਾ ਅੱਧਾ, ਉਹ ਪੂਰਾ ਲਾਤਾ ਐਲ ਪੱਟਾ। ਇਹ ਪੱਟਾ ਇੱਥੇ ਤੱਕ ਆਊਗਾ। ਜਿਹੜੀ ਉਹ ਯੈਲੋ ਤਾਰ ਦਿਖ ਰਹੀ ਹੈਗੀ ਆਪਣੀ, ਆਹ ਇਹ ਸਪੈਸ਼ਲ ਲੈਂਪਾਂ ਲਈ ਛੱਡੀ ਗਈ ਹੈਗੀ, ਜਿਹੜੀ ਲੈਂਪ ਲਾਵਾਂਗੇ ਇੱਕ ਮਤਲਬ ਕਿ ਲੈਂਪ ਆਉਣਗੇ ਪੂਰੇ ਸਿਰੇ। ਉਹਦੇ ਥੱਲੇ ਲੋਹਾ ਲਾਇਆ, ਜਿਵੇਂ ਆਹ ਲੋਹਾ ਲੱਗਾ ਹੈਗਾ, ਆਹ ਇਹ ਲੋਹੇ ਉੱਤੇ ਲੈਂਪ ਲੱਗ ਜਾਣਗੇ, ਜਿਹੜੇ ਆਪਣੇ ਬੈੱਡ ਦੀ ਢੂਹ ਉੱਤੇ ਲੈਂਪ ਲੱਗਣਗੇ, ਇੱਥੋਂ ਲੱਗਣਗੇ, ਠੀਕ ਹੈ। ਕਮੈਂਟਾਂ ਵਿੱਚ ਦੱਸਿਓ ਅੱਜ ਕਿਹਦੇ ਕਿਹਦੇ ਪਿੰਡ 'ਚ ਸੋਹਣਾ ਜਿਹਾ ਮੌਸਮ ਹੋਇਆ ਪਿਆ, ਬੱਦਲਵਾਈ ਹੋਈ ਪਈ ਹੈਗੀ, ਠੰਡੀ ਠੰਡੀ ਹਵਾ ਚੱਲ ਰਹੀ ਹੈਗੀ। ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਕਿਉਂਕਿ ਸਾਡੇ ਪਿੰਡ 'ਚ ਤਾਂ ਬਈ ਐਂ ਮੰਨ ਲਓ ਵੀ ਸਾਉਣ ਸੁੱਕਾ ਲੰਘਾਇਆ, ਭਾਦੋ ਥੋੜ੍ਹੀ ਜਿਹੀ ਸੁੱਕੀ ਲੰਘਾ ਕੇ ਅੱਜ ਪਾਇਆ ਮੀਂਹ। ਸਾਡੇ ਤਾਂ ਮੀਂਹ ਨਹੀਂ ਪਿਆ। ਜਿੰਨਾ ਕੁ ਨਹੀਂ ਜ਼ਿਆਦਾ ਮੀਂਹ ਪੈਂਦਾ, ਉਹ ਵੀ ਦੱਸਿਓ ਵੀ ਹਾਂ ਵੀ ਸਾਡੇ ਤਾਂ ਮੀਂਹ ਦਾ ਬੁਰਾ ਹਾਲ ਆ। ਅਸੀਂ ਕਹਿੰਦੇ ਵੀ ਸਾਡੇ ਕਣੀ ਸੁੱਕ ਪੱਕੇ ਦਾ ਬੁਰਾ ਹਾਲ ਆ। ਤੇ ਇੱਕ ਤੁਹਾਨੂੰ ਦੱਸਣਾ ਤੇ ਭੁੱਲ ਗਿਆ, ਉਹ ਆਪਣੇ ਪੱਟੇ ਲਾਤੇ ਤਿੰਨੇ ਚਾਰੇ, ਆਹ ਵੀ ਲਾਤਾ ਪੱਟਾ ਬੰਦ ਕਰਤਾ ਤੇ ਉਹ ਵੀ ਪੱਟਾ ਬੰਦ ਕਰਤਾ। ਬਸ ਆਹ ਰਹਿੰਦਾ, ਇਹਨੂੰ ਆਪਾਂ ਹੁਣ ਬੰਦ ਕਰ ਦਾਂਗੇ ਅੱਧੇ ਘੰਟੇ ਦੇ ਵਿੱਚ। 4 ਵੱਜ ਗਏ, ਹੁਣ ਕਰ ਦਾਂਗੇ ਬੰਦ।
ਸੱਤ ਦਾ ਬਲੌਗ ਮੈਂ ਇਕੱਠੇ ਹੀ ਪਾਉਣ ਜਾ ਰਿਹਾ ਗਾ, ਮਤਲਬ ਕਿ ਉਹ ਨਹੀਂ ਕਰ ਰਿਹਾ, ਤਿੰਨ ਦਿਨਾਂ ਦਾ ਬਲੌਗ ਮੈਂ ਇਕੱਠੇ ਹੀ ਪਾਉਂਗਾ। ਤੁਹਾਨੂੰ ਦਿਖਾ ਦੇਣਾ, ਜਿਹੜੇ ਆਹ ਪੀਸ ਨੇ, ਇਹਨਾਂ ਨੇ ਟਾਈਮ ਲਵਾਤਾ, ਇਹ ਸਾਰੇ ਟੇਪਰ ਜਾ ਰਹੇ ਨੇ, ਇੱਥੋਂ ਵੀ ਟੇਪਰ ਲੈ ਕੇ ਜਾਣੇ ਨੇ। ਦੇਖਣਾ ਵੀ ਇਹ ਕਿਵੇਂ ਲੱਗਣਗੇ ਉਹ ਪੂੰਜੀ ਜੀ। ਤੇ ਇੱਧਰੋਂ ਆਹ ਸੱਤ ਲਾਉਣ ਲੱਗਦੇ। ਹੁਣ ਆਪਾਂ ਤੁਹਾਨੂੰ ਨਾਲ ਹੁੰਦੇ ਸੀਟਾਂ ਲੱਗਦੀਆਂ ਦਿਖਾਵਾਂਗੇ, ਕਿੰਨੀਆਂ ਕਿੰਨੇ ਮਤਲਬ ਕਿ ਸੀਟਾਂ ਲੱਗਦੀਆਂ ਨੇ, ਕਿਵੇਂ ਲੰਮਾ ਹੱਥ ਪਾ ਕੇ ਸੀਟ ਲੱਗਦੀ ਹੈਗੀ ਤੇ ਇਹ ਕਿਵੇਂ ਖੜੂਗੀ, ਉਹ ਦਿਖਾਉਣਾ ਤੁਹਾਨੂੰ, ਠੀਕ ਹੈ। ਐਂਡ ਤੱਕ ਬਣੇ ਰਹੋ ਬਲੌਗ ਦੇ ਤੇ ਸ਼ੇਅਰ ਕਰ ਦਿਆ ਕਰੋ।
ਹਾਂਜੀ ਦੋਸਤੋ, ਆਹ ਦੇਖੋ ਤੁਸੀਂ ਵੀ ਆਹ ਜਿਹੜਾ ਬਣਾਈ ਆ ਕਿਵੇਂ ਲੱਗ ਰਹੀ ਹੈਗੀ, ਤੇ ਇਹ ਤੇ ਆਹ ਛੱਤ ਇਹ ਕਿੱਦਾਂ ਲੱਗ ਰਹੀ ਹੈਗੀ। ਇਹਦੇ ਵਿੱਚ ਆਪਾਂ ਪੁੱਛ ਕੇ ਇਹਨਾਂ ਨੂੰ ਮਾਲਕਾਂ ਨੂੰ ਕੀ ਕਹਿੰਦੇ ਨੇ ਉਵੇਂ ਰੱਖਾਂਗੇ। ਤੇ ਡਿਜ਼ਾਈਨ ਬਣ ਗਿਆ ਆਪਣਾ ਵਧੀਆ। ਮੈਨੂੰ ਡਰ ਸੀ ਪਹਿਲਾਂ, ਪਰ ਪੂਰਾ ਘੈਂਟ ਬਣ ਗਿਆ ਕੰਮ, ਸਿਰਾ ਕੰਮ ਹੈਗਾ। ਸ਼ੇਅਰ ਕਰ ਦਿਓ ਵੀਡੀਓ ਨੂੰ, ਜਿਹੜਾ ਬੰਦਾ ਕੰਮ ਕਰਾਉਣਾ ਚਾਹੁੰਦਾ ਇਹਦੇ ਤੇ ਕੰਟੈਕਟ ਨੰਬਰ ਲਿਖ ਦਾਂਗੇ। ਦੇਖੋ ਜੀ ਬਾਈ ਜੀ, ਪੂਰਾ ਸਿਰਾ ਕੰਮ ਕਰਤਾ ਬਾਈ ਨੇ, ਜਿਹਨੇ ਕੀਤਾ ਮੈਂ ਹੀ ਕੀਤਾ ਬਾਈ ਕਰਤਾ ਬਾਈ। ਠੀਕ ਹੈ, ਓਕੇ।